Hello students, good evening. ਬੱਚਿਓ, ਅੱਜ ਆਪਾਂ ਗੱਲ ਕਰਾਂਗੇ ਤਿਰਛੀ ਗੁਣਾ ਦੀ। ਤਿਰਛੀ ਗੁਣਾ ਜਾਂ ਕੈਂਚੀ ਗੁਣਾ, ਜਾਂ ਕੈਂਚੀ ਗੁਣਾ ਅੰਗਰੇਜ਼ੀ ਦੇ ਵਿੱਚ Cross Multiply ਕਹਿੰਦੇ ਹਨ। ਕੈਂਚੀ ਗੁਣਾ ਜਾਂ Cross Multiply ਕਿਉਂ ਕਹਿੰਦੇ ਹਨ? ਕਿਉਂਕਿ ਇਸ ਨੂੰ ਇਸ ਰੁੱਖ ਦੇ ਵਿੱਚ ਮਲਟੀਪਲਾਈ ਕੀਤਾ ਜਾਂਦਾ ਹੈ। ਜੋ ਸੰਖਿਆ ਇੱਥੇ ਹੋਏਗੀ, ਇਹਨਾਂ ਔਰ ਇਹਨਾਂ ਨੂੰ ਆਪਸ ਦੇ ਵਿੱਚ ਗੁਣਾ ਕੀਤਾ ਜਾਏਗਾ, ਵਿਚਕਾਰ ਇੱਥੇ ਬਰਾਬਰ ਦਾ ਨਿਸ਼ਾਨ ਹੋਏਗਾ, ਤਾਂ ਬਰਾਬਰ ਤੋਂ ਇੱਧਰ ਵਾਲੀ ਨੂੰ ਇਹਨਾਂ ਨੂੰ ਆਪਸ ਦੇ ਵਿੱਚ ਔਰ ਇਹਨਾਂ ਨੂੰ ਆਪਸ ਦੇ ਵਿੱਚ ਗੁਣਾ ਕੀਤਾ ਜਾਏਗਾ। ਜਿਵੇਂ ਬਰਾਬਰ ਕੋਈ ਸੰਖਿਆ ਇੱਥੇ ਹੈ ਔਰ ਇੱਥੇ ਹੈ, ਇਸ ਤਰ੍ਹਾਂ ਹੈ, ਤੇ ਇਹਨੂੰ ਸੋਲਵ ਕਰਨਾ ਤਾਂ ਇਹਨਾਂ ਦੋਨਾਂ ਨੂੰ ਆਪਸ ਵਿੱਚ ਔਰ ਇਹਨਾਂ ਦੋਨਾਂ ਨੂੰ ਆਪਸ ਵਿੱਚ ਗੁਣਾ ਕੀਤੀ ਜਾਏਗੀ ਇਸ ਤਰੀਕੇ ਨਾਲ। ਇਸ ਕਰ ਇਹਨਾਂ ਦੀ ਜਿਹੜੀ ਹੈ, ਇਸ ਕਰਕੇ ਇਸ ਨੂੰ ਕੈਂਚੀ ਗੁਣਾ, ਤਿਰਛੀ ਗੁਣਾ ਜਾਂ Cross Multiply ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਇਸ ਦੀ ਸਾਨੂੰ ਜ਼ਰੂਰਤ ਕਿਉਂ ਪਈ? ਤਿਰਛੀ ਗੁਣਾ ਦੀ ਸਾਨੂੰ ਜ਼ਰੂਰਤ ਕਿਉਂ ਪੈਂਦੀ ਹੈ? ਤਾਂ ਇਸ ਦੀ ਜ਼ਰੂਰਤ ਉਸ ਵਕਤ ਪੈਂਦੀ ਹੈ ਜਦੋਂ ਦੋ ਪਰਿਮੇय ਸੰਖਿਆਵਾਂ ਦੇ ਵਿੱਚ ਬਰਾਬਰ ਦਾ ਨਿਸ਼ਾਨ ਪਾਇਆ ਹੋਵੇ, ਤਾਂ ਉਹਨਾਂ ਨੂੰ ਹੱਲ ਕਰਨ ਦੇ ਲਈ ਜਦੋਂ ਦੋ ਪਰਿਮੇय ਸੰਖਿਆਵਾਂ, ਜਿਵੇਂ ਪਰਿਮੇय ਸੰਖਿਆ ਕਿਹੜੀ ਹੁੰਦੀ ਹੈ? ਜਿਹੜੀ ਬਟੇ ਵਿੱਚ ਲਿਖੀ ਹੁੰਦੀ, ਜਿਵੇਂ 5x/2 ਇਹ ਇੱਕ ਪਰਿਮੇय ਹੈ, 7y/5 ਇਹ ਇੱਕ ਪਰਿਮੇय ਸੰਖਿਆ ਹੈ। ਤਾਂ ਕੀ ਕਹਿੰਦੇ ਆ, ਜਦੋਂ ਦੋ ਪਰਿਮੇय ਸੰਖਿਆਵਾਂ ਦੇ ਵਿੱਚ ਬਰਾਬਰ ਦਾ ਨਿਸ਼ਾਨ ਪਾਇਆ ਹੋਵੇ ਔਰ ਉਹਨਾਂ ਨੂੰ ਸੋਲਵ ਕਰਨਾ ਹੋਵੇ, ਤਾਂ ਜਦੋਂ ਦੋ ਪਰਿਮੇय ਸੰਖਿਆਵਾਂ ਦੇ ਵਿੱਚ ਬਰਾਬਰ ਦਾ ਨਿਸ਼ਾਨ ਪਾਇਆ ਹੋਏ ਔਰ ਉਹਨਾਂ ਨੂੰ ਸੋਲਵ ਕਰਨਾ ਹੋਏ, ਤਾਂ ਸਾਨੂੰ ਉੱਥੇ ਤਿਰਛੀ ਗੁਣਾ ਜਾਂ ਕੈਂਚੀ ਗੁਣਾ, Cross Multiply ਇਸ ਦੀ ਜ਼ਰੂਰਤ ਪੈਂਦੀ ਹੈ। ਤਾਂ ਹੁਣ ਇਸ ਨੂੰ ਸੋਲਵ ਕਰਨ ਦੇ ਲਈ ਅਸੀਂ ਕੀ ਕਰਾਂਗੇ? ਇਸ ਤਰ੍ਹਾਂ ਕ੍ਰਾਸ ਦੇ ਵਿੱਚ ਇਸ ਸੰਖਿਆ ਨੂੰ ਇਹਦੇ ਨਾਲ ਗੁਣਾ ਕਰ ਦਿਆਂਗੇ, ਇਸ ਸੰਖਿਆ ਨੂੰ ਇਹਦੇ ਨਾਲ ਗੁਣਾ ਕਰ ਦਿਆਂਗੇ। ਇਹ ਥੋੜਾ ਮਤਲਬ ਸੈਕੰਡ ਟਾਈਪ ਦਾ ਸਵਾਲ ਹੈ। ਇਸ ਤੋਂ ਪਹਿਲਾਂ ਆਪਾਂ ਜਿਹੜੇ ਨੇ ਇਸ ਦੇ ਫਸਟ ਟਾਈਪ ਦੇ ਸਵਾਲ ਕਰਾਂਗੇ ਆਪਾਂ। ਇਹ ਸੈਕੰਡ ਟਾਈਪ ਦੇ ਸਵਾਲ ਨੇ। ਇਸ ਤੋਂ ਪਹਿਲਾਂ ਆਪਾਂ ਜਿਹੜੇ ਨੇ ਫਸਟ ਟਾਈਪ ਦੇ ਸਵਾਲ ਕਰਾਂਗੇ, ਜੋ ਫਸਟ ਟਾਈਪ ਜੋ ਸੌਖੀ ਜਿਹੜੀ ਟਾਈਪ ਹੈ ਉਹਦੇ ਕਰਾਂਗੇ ਆਪਾਂ। ਘੱਟੋ ਘੱਟ 8 ਤੋਂ 10 ਉਦਾਹਰਨਾਂ ਕਰਾਂਗੇ, ਧਿਆਨ ਦੇ ਨਾਲ ਦੇਖਿਓ, ਜਿੱਥੋਂ ਸਮਝ ਨਾ ਲੱਗੇ ਤੁਹਾਨੂੰ ਮੈਂ ਦੁਬਾਰਾ ਦੱਸ ਦਿਆਂਗਾ। ਸਭ ਤੋਂ ਪਹਿਲਾਂ ਜਿਵੇਂ ਤੁਹਾਡੇ ਕੋਲ ਕੋਈ ਸੰਖਿਆ 5x/7 ਬਰਾਬਰ 2 ਆ ਗਈ, ਤੁਹਾਡੇ ਕੋਲ 5x/7 ਬਰਾਬਰ 2 ਹੈ ਕੋਈ ਸੰਖਿਆ, ਜਾਂ ਇੱਥੇ ਆਪਾਂ 20 ਲਿਖ ਲੈਂਦੇ ਹਾਂ, 5x/7 ਬਰਾਬਰ 20, ਹੱਲ ਕਰਨੀ ਸੌਖੀ ਰਹੇਗੀ ਥੋੜੀ ਜਿਹੀ। ਤਾਂ ਉਹ ਆਪਾਂ ਨੂੰ ਕਹਿ ਦੇਣ x ਦੀ ਕੀਮਤ ਪਤਾ ਕਰੋ। ਸੰਖਿਆ ਉਹਨਾਂ ਨੇ ਦਿੱਤੀ ਆਪਾਂ ਨੂੰ 5x/7 ਬਰਾਬਰ 20 ਔਰ ਕਹਿ ਦੇਣ x ਦੀ ਵੈਲਿਊ ਪਤਾ ਕਰੋ। ਤਾਂ ਆਪਾਂ ਕੀ ਕਰਾਂਗੇ? ਲਿਖਾਂਗੇ 5x ਬਟਾ 7 ਬਰਾਬਰ 20। ਹੁਣ ਇੱਥੇ ਆਪਾਂ 20 ਦੇ ਬਟਾ 1 ਲਗਾ ਦਾਂਗੇ ਆਪਣੇ ਕੋਲੋਂ, ਕਿਉਂਕਿ ਤੁਹਾਨੂੰ ਪਤਾ ਹੈ ਕਿਸੇ ਵੀ ਸੰਖਿਆ ਨੂੰ ਆਪਾਂ 1 ਨਾਲ ਮਲਟੀਪਲਾਈ ਕਰੀਏ ਜਾਂ ਡਿਵਾਈਡ ਕਰੀਏ ਤਾਂ ਉਸ ਦੀ ਕੀਮਤ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। 20 ਨੂੰ 1 ਨਾਲ ਡਿਵਾਈਡ ਕਰ ਦਿਓ, 20 ਰਹੇਗਾ। 5 ਨੂੰ 1 ਨਾਲ ਡਿਵਾਈਡ ਕੀਤਾ, 5 ਰਹੇਗਾ। 7 ਨੂੰ 1 ਨਾਲ ਡਿਵਾਈਡ ਕੀਤਾ, 7 ਰਹੇਗਾ। X ਨੂੰ 1 ਨਾਲ ਡਿਵਾਈਡ ਕੀਤਾ ਤਾਂ 1 ਰਹੇਗਾ। ਇਹ ਮੈਂ ਇੱਕ ਇਸ ਕਰਕੇ ਲਗਾਇਆ ਤਾਂ ਜੋ ਤੁਹਾਨੂੰ ਥੋੜੀ ਸਮਝ ਸੌਖੇ ਤਰੀਕੇ ਨਾਲ ਆ ਜਾਏ। ਤਾਂ ਹੁਣ ਮੈਂ ਸਭ ਤੋਂ ਪਹਿਲਾਂ ਕੀ ਕਰਾਂਗਾ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਨਿਸ਼ਾਨ ਲਗਾਵਾਂਗਾ। ਤਾਂ ਉਹਨਾਂ ਨੇ x ਦੀ ਕੀਮਤ ਕਹੀ ਹੈ, ਉਹਨਾਂ ਨੂੰ x ਦੀ ਕੀਮਤ ਚਾਹੀਦੀ ਹੈ। ਤਾਂ ਆਪਾਂ ਨੂੰ ਕੱਲੇ x ਦੀ ਵੈਲਿਊ ਕੱਢਣ ਦੇ ਲਈ ਅਸੀਂ 5x ਨੂੰ ਅਸੀਂ 5 ਗੁਣਾ x ਲਿਖ ਲਵਾਂਗੇ, 5 ਗੁਣਾ x ਲਿਖ ਲਵਾਂਗੇ। ਇਹ ਤਾਂ ਆਪਾਂ ਲਿਖਾਂਗੇ ਤਾਂ ਜੋ ਤੁਹਾਨੂੰ ਸਮਝਣ ਦੇ ਵਿੱਚ ਆਸਾਨੀ ਰਵੇ। ਹੁਣ ਕੀ ਹੈ, 5 ਗੁਣਾ x ਬਟੇ 7 ਬਰਾਬਰ 20 ਬਟੇ 1। ਹੁਣ ਸਭ ਤੋਂ ਪਹਿਲਾਂ ਅਸੀਂ ਇਹ ਨਿਸ਼ਾਨ ਲਗਾਵਾਂਗੇ ਔਰ ਇਸ ਤਰ੍ਹਾਂ ਇਹ ਨਿਸ਼ਾਨ ਲਗਾਵਾਂਗੇ। ਸਾਨੂੰ x ਦੀ ਲੋੜ ਹੈ, ਸਾਨੂੰ ਸਿਰਫ x ਦੀ ਲੋੜ ਹੈ। ਤਾਂ ਅਸੀਂ ਕੀ ਕਰਾਂਗੇ, ਪਹਿਲਾਂ ਸਭ ਤੋਂ 7 ਨੂੰ ਇੱਧਰ ਲੈ ਕੇ ਜਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਸਟੈਪ ਦੇ ਵਿੱਚ ਪਹਿਲਾਂ ਇਹਨੂੰ ਇੱਥੇ ਸੋਲਵ ਕਰਦੇ ਹਾਂ। ਤਾਂ ਅਸੀਂ ਕੀ ਕਰਾਂਗੇ, 7 ਨੂੰ ਇੱਧਰ ਲੈ ਕੇ ਜਾਵਾਂਗੇ ਤਾਂ 5x 5 ਗੁਣਾ x ਬਰਾਬਰ 20 ਬਟਾ 1। ਤਾਂ ਆਹ 7 ਨੂੰ ਅਸੀਂ ਇੱਧਰ ਲੈ ਕੇ ਜਾਵਾਂਗੇ ਤਾਂ ਸਾਡੇ ਕੋਲ 5 ਗੁਣਾ x ਬਟਾ ਆ ਬਰਾਬਰ 20 ਗੁਣਾ 7 ਬਣ ਗਿਆ। ਹੁਣ ਆਹ ਸਟੈਪ ਸਾਡਾ ਖਤਮ ਹੋ ਗਿਆ, ਆਹ ਸਟੈਪ ਸਾਡਾ ਖਤਮ ਹੋ ਗਿਆ। ਹੁਣ ਸਾਡੇ ਕੋਲ ਕੀ ਹੈ, ਹੁਣ ਇਹਦੇ ਬਟਾ 1 ਲਗਾ ਲਓ। ਹੁਣ ਇੱਥੋਂ ਕੀ ਹੈ, ਹੁਣ ਆਹ ਸਟੈਪ ਸਾਡਾ ਰਹਿ ਗਿਆ, ਹੁਣ ਆਹ ਸਟੈਪ ਸਾਡਾ ਰਹਿ ਗਿਆ। ਸਾਨੂੰ ਇਕੱਲਾ ਕੀ ਚਾਹੀਦਾ ਹੈ, ਇਕੱਲਾ x ਚਾਹੀਦਾ ਹੈ। ਜਦੋਂ ਇਕੱਲਾ x ਚਾਹੀਦਾ ਹੈ ਤਾਂ ਇਹਦਾ ਮਤਲਬ 5 ਨੂੰ ਇੱਥੋਂ ਹਟਾਉਣਾ ਪਏਗਾ। ਜਦੋਂ 5 ਨੂੰ ਇੱਥੋਂ ਹਟਾਉਣਾ ਹੈ ਤਾਂ 5 ਨੂੰ ਕ੍ਰਾਸ ਦੇ ਵਿੱਚ ਥੱਲੇ 1 ਨਾਲ ਗੁਣਾ ਕਰ ਲੈਣੀ ਹੈ। ਤਾਂ ਕੀ ਬਣ ਗਿਆ, x ਬਰਾਬਰ 20 ਗੁਣਾ 7 ਬਟਾ ਇਹ 5 ਨੂੰ ਥੱਲੇ ਲਿਆਓ 1 ਗੁਣਾ 5, 1 ਗੁਣਾ 5। ਹੁਣ ਇੱਥੋਂ ਕੀ ਕਰਨਾ ਤੁਸੀਂ, ਕੱਟ ਲਓ, 5 ਏਕਮ 5, 5 ਚੌਕਾ 20। ਤਾਂ ਤੁਹਾਡੇ ਕੋਲ ਕੀ ਆ ਗਿਆ, x ਬਰਾਬਰ 4 ਗੁਣਾ 7, ਤਾਂ x ਬਰਾਬਰ 28। ਇਹ ਤੁਹਾਡੇ ਕੋਲ ਕੀ ਆ ਗਿਆ, x ਦੀ ਵੈਲਿਊ 28 ਆ ਗਈ। ਉਮੀਦ ਹੈ ਬੱਚੇ ਤੁਹਾਨੂੰ ਇੱਥੇ ਸਮਝ ਆ ਗਈ ਹੋਵੇਗੀ Cross Multiply ਦੀ ਜਿਹੜੀ ਪਹਿਲੀ ਟਾਈਪ। ਇਸ ਤੋਂ ਵੀ ਆਸਾਨ ਨੇ, ਪਰ ਆਪਾਂ ਅੱਜ ਜਿਹੜੀ ਹੈ ਫਸਟ ਲੈਵਲ ਦੀ ਕੀਤੀ ਹੈ। ਹੋਰ ਆਪਾਂ ਇਹਦੇ ਨਾਲ ਦੀਆਂ ਤਿੰਨ ਚਾਰ ਐਗਜ਼ਾਮਪਲਾਂ ਹੋਰ ਕਰਦੇ ਹਾਂ। ਤਾਂ ਦੇਖੋ ਬੱਚਿਓ, ਹੁਣ ਆਪਾਂ 2x ਬਟਾ 8 ਬਰਾਬਰ 7, ਤਾਂ ਇਹਨੂੰ ਸੋਲਵ ਕਰਨਾ ਹੈ। ਇਹਦੇ ਵਿੱਚ ਅਸੀਂ ਇਹਨੂੰ ਸੋਲਵ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਇਹਦੇ ਬਟਾ 1 ਲਗਾਵਾਂਗੇ।
ਕ੍ਰਾਸ ਦੇ ਨਿਸ਼ਾਨ ਲਗਾ ਦਿਆਂਗੇ। ਬੇਟਾ, ਇਹ ਕ੍ਰਾਸ ਦੇ ਨਿਸ਼ਾਨ ਜਿਹੜੇ ਲਗਾਇਆ, ਇਹ ਸਿਰਫ ਸਮਝਣ ਦੇ ਲਈ ਲਗਾਇਆ, ਜਾਂ ਤੁਹਾਨੂੰ ਜੋ ਤੁਹਾਨੂੰ ਮਤਲਬ ਈਜੀ ਨਾਲ ਆਸਾਨੀ ਨਾਲ ਸਮਝ ਆ ਜੇ। ਤਾਂ ਹੁਣ ਧਿਆਨ ਰੱਖਣਾ ਹੈ, ਸਾਨੂੰ x ਦੀ ਵੈਲਿਊ ਪਤਾ ਕਰਨੀ, x ਦੀ ਕੀਮਤ ਪਤਾ ਕਰੋ, x ਦੀ ਕੀਮਤ ਪਤਾ ਕਰੋ। ਤਾਂ ਹੁਣ ਕੀ ਹੈ, ਅਸੀਂ ਸਭ ਤੋਂ ਪਹਿਲਾਂ 2x ਨੂੰ 2 ਗੁਣਾ x ਲਿਖ ਲਾਂਗੇ, ਕਿਉਂਕਿ ਜਿਵੇਂ ਆ 2x ਹੈ, ਇਹਦਾ ਮਤਲਬ ਕੀ ਹੈ? ਇਹਨਾਂ ਦੇ ਵਿਚਕਾਰ ਗੁਣਾ ਦਾ ਨਿਸ਼ਾਨ ਹੈ, 2 ਗੁਣਾ x ਹੈ, 2x ਹੈ ਜਾਂ 5x ਹੋਵੇ ਤੇ ਇਹਦਾ ਮਤਲਬ ਵਿੱਚ ਮਲਟੀਪਲਾਈ ਦਾ ਨਿਸ਼ਾਨ ਹੈ, ਗੁਣਾ ਦਾ ਨਿਸ਼ਾਨ ਹੈ, 5 ਗੁਣਾ x। ਤਾਂ ਇਸੇ ਤਰ੍ਹਾਂ ਅਸੀਂ 2 ਗੁਣਾ x, ਇਹ 2x ਨੂੰ 2 ਗੁਣਾ x ਲਿਖ ਲਾਂਗੇ, ਇਹ ਥੱਲੇ ਅਸੀਂ 8 ਉਵੇਂ ਲਿਖ ਲਾਂਗੇ, ਬਰਾਬਰ ਉਵੇਂ ਲਿਖ ਲਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਆਹ ਸਟੈਪ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਆਹ ਸਿੰਗਲ ਸਟੈਪ ਕਰਦੇ ਹਾਂ, ਇੱਕ ਇੱਕ ਸਟੈਪ ਕਰਕੇ ਆਪਾਂ ਕਰਾਂਗੇ। ਪਹਿਲਾਂ ਅਸੀਂ ਆਹ ਸਟੈਪ ਕਰਦੇ ਹਾਂ। ਤਾਂ ਕੀ ਹੋਇਆ? 2 ਗੁਣਾ x ਬਰਾਬਰ 7 ਗੁਣਾ 8 ਬਟੇ 1। ਇਹ ਸਟੈਪ ਸਾਡਾ ਕੰਪਲੀਟ ਹੋ ਗਿਆ, ਇਹ ਸਟੈਪ ਸਾਡਾ ਕੰਪਲੀਟ ਹੋ ਗਿਆ। 8 ਨੂੰ ਅਸੀਂ ਉੱਪਰ ਲੈ ਆਂਦਾ, 8 ਨੂੰ ਅਸੀਂ ਉੱਪਰ ਲੈ ਆਇਆ। ਕਿਤੇ ਕਿਤੇ ਇਹੋ ਜਿਹੀਆਂ ਸਿਚੁਏਸ਼ਨਾਂ ਬਣਨਗੀਆਂ ਵੀ ਇਹ 7 ਨੂੰ ਵੀ ਥੱਲੇ ਲਿਜਾਣਾ ਪਏਗਾ, ਉਹ ਅਗਾਂਹ ਜਦੋਂ ਸੈਕਿੰਡ, ਥਰਡ, ਫੋਰਥ ਟਾਈਪ ਆਏਗੀ ਉੱਥੇ ਕਰਾਂਗੇ ਆਪਾਂ। ਹੁਣ ਅਸੀਂ 8 ਨੂੰ ਉੱਪਰ ਲੈ ਗਏ ਤਾਂ 8 ਗੁਣਾ 7। ਹੁਣ ਅਗਲੇ ਸਟੈਪ ਤੇ ਅਸੀਂ ਇਹ ਕਰਾਂਗੇ, ਇਹ ਸਟੈਪ ਹੱਲ ਕਰਾਂਗੇ, ਕਿਉਂਕਿ ਪਹਿਲਾਂ ਅਸੀਂ ਆਹ ਕਰ ਲਿਆ ਸੀ, ਜਿਹੜਾ ਇਸ ਤਰ੍ਹਾਂ ਦਾ ਸਟੈਪ ਸੀ ਉਹ ਅਸੀਂ ਕੰਪਲੀਟ ਕਰ ਲਿਆ ਸੀਗਾ। ਤਾਂ ਹੁਣ ਅਸੀਂ ਆਹ ਤਿਰਛਾ ਦੂਸਰਾ ਸਟੈਪ ਕਰਾਂਗੇ। ਤਾਂ ਸਾਨੂੰ ਵੈਲਿਊ ਕਿਹਦੀ ਚਾਹੀਦੀ ਹੈ? ਇਕੱਲੇ x ਦੀ। ਜਦੋਂ ਇਕੱਲੇ x ਦੀ ਵੈਲਿਊ ਚਾਹੀਦੀ ਹੈ ਤਾਂ ਅਸੀਂ ਕੀ ਕਰਾਂਗੇ? ਅਸੀਂ ਇਹ 2 ਨੂੰ ਥੱਲੇ ਲਿਆਵਾਂਗੇ, ਤਾਂ 7 ਗੁਣਾ 8 ਬਟੇ 2, x ਬਰਾਬਰ 7 ਗੁਣਾ 8 ਬਟੇ 2। ਹੁਣ ਆਹ 2 ਨੂੰ ਅਸੀਂ ਕੱਟ ਦਿਆਂਗੇ, 2 ਏਕਮ 2, 2 ਚੌਕੇ 8, ਤਾਂ x ਕੀ ਬਚ ਗਿਆ? X ਬਰਾਬਰ 7 ਗੁਣਾ 4, ਆ 7 ਗੁਣਾ 4, ਤਾਂ x ਬਰਾਬਰ 28 ਆਨਸਰ ਆ ਗਿਆ। ਹੁਣ ਅਸੀਂ ਹੱਲ ਕਰਦੇ ਹਾਂ x ਬਟਾ 5, x ਬਟਾ 5। ਤਾਂ ਇੱਥੇ ਸਾਡੇ ਕੋਲ ਪਹਿਲਾਂ ਹੀ x ਇਕੱਲਾ ਦਿੱਤਾ ਹੋਇਆ, ਤਾਂ ਇੱਥੇ ਆਪਾਂ x ਦੀ ਕੀਮਤ ਪਤਾ ਕਰਨੀ ਹੈ। ਤਾਂ ਸਾਡੇ ਕੋਲ ਪਹਿਲਾਂ ਹੀ x ਦਿੱਤਾ ਹੋਇਆ, ਤਾਂ ਅਸੀਂ ਕੀ ਕਰਾਂਗੇ? X ਬਟਾ 5 ਬਰਾਬਰ 7। ਹੁਣ ਇੱਥੇ ਅਸੀਂ ਸਿਰਫ ਸਿੰਗਲ ਸਟੈਪ ਦੇ ਵਿੱਚ ਹੀ ਕਰਾਂਗੇ, ਅਸੀਂ ਇੱਥੇ ਸਿਰਫ ਸਿੰਗਲ ਸਟੈਪ ਦੇ ਵਿੱਚ ਹੀ ਕਰਾਂਗੇ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਇਕੱਲਾ x ਦਿੱਤਾ ਹੋਇਆ। ਜੇਕਰ ਸਾਡੇ ਕੋਲ x ਦੇ ਨਾਲ ਕੁਝ ਹੋਰ ਦਿੱਤਾ ਹੁੰਦਾ ਫਿਰ ਤਾਂ ਅਸੀਂ ਇਹਦੇ ਬਟਾ ਲਗਾ ਕੇ ਡਬਲ ਸਟੈਪ ਦੇ ਵਿੱਚ ਕਰਦੇ। ਹੁਣ ਸਾਡੇ ਕੋਲ ਇਕੱਲਾ x ਦਿੱਤਾ ਹੋਇਆ, ਤਾਂ ਅਸੀਂ x ਬਟਾ 5 ਬਰਾਬਰ 7 ਨੂੰ ਸਿੰਗਲ ਸਟੈਪ ਦੇ ਵਿੱਚ ਕਰਾਂਗੇ। ਤਾਂ X ਬਰਾਬਰ 7, x ਬਰਾਬਰ 7 ਗੁਣਾ ਇਹਨੂੰ ਅਸੀਂ ਇੱਧਰ ਲੈ ਜਾਂਗੇ ਤਾਂ x ਬਰਾਬਰ 35 ਆਨਸਰ। ਉਮੀਦ ਹੈ ਬੱਚਿਓ ਤੁਹਾਨੂੰ ਸਮਝ ਆਈ ਹੋਵੇਗੀ। ਇਸ ਤਰ੍ਹਾਂ ਆਪਾਂ ਅੱਗੇ ਹੋਰ ਤਿੰਨ ਚਾਰ ਸਵਾਲ ਕਰਦੇ ਹਾਂ, ਜਿਵੇਂ 6x ਬਟਾ 7 ਬਰਾਬਰ 12 ਬਟੇ 2। 6x ਬਰਾਬਰ ਬਟੇ 7 ਬਰਾਬਰ 12 ਬਟੇ 2। X ਦੀ ਕੀਮਤ ਪਤਾ ਕਰੋ, x ਦੀ ਕੀਮਤ ਪਤਾ ਕਰੋ। ਤਾਂ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ 6x ਨੂੰ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ, ਮੰਨ ਲਓ 6x ਹੈ ਤਾਂ ਇਹਨੂੰ ਅਸੀਂ 6 ਗੁਣਾ x ਲਿਖ ਸਕਦੇ ਹਾਂ। ਇਹਦੇ ਅਸੀਂ ਪਾਰਟ ਕਰ ਲਏ। 5x ਨੂੰ ਅਸੀਂ 5 ਗੁਣਾ x, 7x ਨੂੰ 7 ਗੁਣਾ x ਲਿਖ ਸਕਦੇ ਹਾਂ ਅਸੀਂ, 7x ਨੂੰ 7 ਗੁਣਾ x ਲਿਖ ਸਕਦੇ ਹਾਂ। ਉਸੇ ਤਰ੍ਹਾਂ 6x ਨੂੰ 6 ਗੁਣਾ x, 6 ਗੁਣਾ x ਬਟੇ 7 ਬਰਾਬਰ 12 ਬਟੇ 2। ਤਾਂ ਹੁਣ ਅਸੀਂ ਪਹਿਲਾਂ ਕੀ ਕਰਨਾ ਹੈ? Cross multiply ਦਾ ਫਰਸਟ ਸਟੈਪ ਕਰਦੇ ਹਾਂ ਅਸੀਂ। Cross multiply ਦਾ ਫਰਸਟ ਸਟੈਪ ਕਰਾਂਗੇ, 1 ਬਾਈ 1, ਇੱਕ ਇੱਕ ਸਟੈਪ ਕਰਕੇ ਤੁਹਾਨੂੰ ਸਮਝਾਵਾਂਗਾ ਮੈਂ। ਤਾਂ ਪਹਿਲਾਂ ਅਸੀਂ 6 ਗੁਣਾ x ਨੂੰ ਉਵੇਂ ਲਿਖ ਲਾਂਗੇ, 6 ਗੁਣਾ x ਬਰਾਬਰ 12। ਹੁਣ ਆਹ 7 ਕੀ ਹੈ? ਇਹ 7 ਇੱਧਰ ਆ ਕੇ ਮਲਟੀਪਲਾਈ ਹੋ ਜਾਏਗਾ, ਬਟੇ 2। 6 ਗੁਣਾ x ਬਰਾਬਰ 12 ਗੁਣਾ 7 ਬਟਾ 2। 6 ਗੁਣਾ x ਉਵੇਂ ਲਿਖ ਲਿਆ ਮੈਂ, ਆ ਜਿਹੜਾ 7 ਸੀਗਾ ਇਹ 7 ਨੂੰ ਉੱਪਰ ਜਾ ਕੇ ਮਲਟੀਪਲਾਈ ਕਰਤਾ, ਉਹ ਬਣ ਗਿਆ 12 ਗੁਣਾ 7 ਬਟੇ 2। ਫਿਰ ਕੀ ਕਰਨਾ? 6 ਗੁਣਾ x ਬਰਾਬਰ 12 ਗੁਣਾ 7 ਬਟੇ 2। ਤਾਂ ਹੁਣ ਕੀ ਕਰਨਾ ਸੀ? ਹੁਣ ਅਗਲਾ ਸਟੈਪ ਕਰਾਂਗੇ ਅਸੀਂ। ਅਗਲਾ ਸਟੈਪ, ਇਹ ਵਾਲਾ ਸਟੈਪ ਅਸੀਂ ਕਰ ਲਿਆ ਜੋ ਇਸ ਤਰ੍ਹਾਂ Cross multiply ਕਰਨੀ ਸੀ। ਤਾਂ ਹੁਣ ਸਾਡਾ ਇਹ ਸਟੈਪ ਰਹਿ ਗਿਆ, ਇਹ ਸਟੈਪ ਅਸੀਂ ਕੰਪਲੀਟ ਕਰ ਲਿਆ। ਤਾਂ ਹੁਣ ਕੀ ਕਰਨਾ ਅਸੀਂ? ਕੱਲੀ x ਦੀ ਵੈਲਿਊ ਲੱਭਣੀ ਹੈ, ਤਾਂ ਅਸੀਂ ਕੱਲਾ ਇੱਥੇ x ਰੱਖਾਂਗੇ। X ਬਰਾਬਰ 12 ਗੁਣਾ 7 ਬਟਾ ਇਹ 6 ਥੱਲੇ ਆ ਗਿਆ, 6 ਗੁਣਾ 2। X ਬਰਾਬਰ 12 ਗੁਣਾ 7 ਬਟਾ 6 ਗੁਣਾ 2, ਇਹ 6 ਥੱਲੇ ਆ ਗਿਆ, ਇਹ ਥੱਲੇ ਆ ਕੇ 2 ਨਾਲ ਮਲਟੀਪਲਾਈ ਹੋ ਗਿਆ। ਚਾਹੇ 6 ਗੁਣਾ 2 ਲਿਖ ਲਓ, ਚਾਹੇ 2 ਗੁਣਾ 6 ਲਿਖ ਲਓ। ਚੀਜ਼ ਇੱਕੋ, 6 ਦੂਣੀ 12 ਤੇ 2 ਛਿੱਕੇ 12। ਹੁਣ ਦੇਖੋ, x ਬਰਾਬਰ 12 ਗੁਣਾ 7 ਬਟਾ 6 ਦੂਣੀ 12, ਤਾਂ ਅਸੀਂ ਇਹਨਾਂ ਨੂੰ ਕੱਟ ਦਿਆਂਗੇ, ਤਾਂ x ਬਰਾਬਰ 7 ਸਾਡੇ ਕੋਲੇ ਆਨਸਰ ਆ ਗਿਆ। ਉਮੀਦ ਹੈ ਬੱਚਿਓ ਤੁਹਾਨੂੰ ਇਹ ਸਮਝ ਆ ਗਈ ਹੋਣੀ ਆ। ਇੱਕ ਸਵਾਲ ਆਪਾਂ ਇਸ ਤਰ੍ਹਾਂ ਦਾ ਹੋਰ ਕਰਦੇ ਹਾਂ। ਇਸ ਤੋਂ ਬਾਅਦ ਇਸ ਵੀਡੀਓ ਦੇ ਵਿੱਚ ਮੈਂ ਘੱਟੋ ਘੱਟ 10 ਸਵਾਲ ਹੋਰ ਦਿਆਂਗਾ ਜੋ ਤੁਸੀਂ ਸੋਲਵ ਕਰਨੇ ਹੋਣਗੇ ਆਪਣੇ ਆਪ, ਔਰ ਉਹਨਾਂ ਦਾ ਹੱਲ ਜਿਹੜਾ ਮੈਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਪਾਵਾਂਗਾ ਮੈਂ। ਇਹ ਪਾਰਟ 1 ਹੈ ਤੇ ਪਾਰਟ 2 ਦੇ ਵਿੱਚ ਤੁਹਾਨੂੰ ਉਹ ਸਾਰੀ ਸ਼ੀਟ ਸੋਲਵ ਕੀਤੀ ਹੋਈ ਮਿਲੇਗੀ। ਤਾਂ ਜਿਵੇਂ 6x ਬਟਾ 5 ਬਰਾਬਰ 18 ਬਟਾ 3, 18 ਬਟਾ 3। ਤਾਂ ਹੁਣ x ਦੀ ਕੀਮਤ ਪਤਾ ਕਰੋ। X ਦੀ ਕੀਮਤ ਪਤਾ ਕਰਨੀ ਹੈ ਤਾਂ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ 6x ਨੂੰ 6 ਗੁਣਾ x ਲਿਖ ਲਵਾਂਗੇ, 6 ਗੁਣਾ x। ਤਾਂ 6 ਗੁਣਾ x ਬਟੇ 5 ਬਰਾਬਰ 18 ਬਟਾ 3। ਸੇਮ ਉਵੇਂ ਕੀਤਾ, ਜੇ ਕੁਝ ਨਹੀਂ ਕੀਤਾ। ਹੁਣ ਮੈਂ ਇੱਥੋਂ ਪਹਿਲਾਂ ਇੱਕ ਸਟੈਪ ਆਹ ਸਟੈਪ ਕਰਾਂਗਾ। ਤੁਸੀਂ ਕੋਈ ਸਟੈਪ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਨੂੰ ਵੀ ਤੁਸੀਂ ਥੱਲੇ ਲਿਆ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹਨੂੰ ਵੀ ਥੱਲੇ ਲਿਆ ਸਕਦੇ ਹੋ। ਫਿਰ ਅੱਗੇ ਆਪਾਂ ਸਵਾਲ ਕਰਾਂਗੇ ਜਿੱਥੇ ਇੱਕੋ ਸਟੈਪ ਦੇ ਵਿੱਚ ਆਪਾਂ ਦੋਨੋਂ ਸੰਖਿਆਵਾਂ ਉੱਪਰ ਥੱਲੇ ਲੈ ਕੇ ਜਾਵਾਂਗੇ। ਅਜੇ ਬੇਸਿਕ ਹੋਣ ਕਰਕੇ ਤੁਹਾਨੂੰ ਮੈਂ 1 ਬਾਈ 1 ਸਟੈਪ ਕਰਵਾ ਰਿਹਾ। ਤਾਂ ਸਭ ਤੋਂ ਪਹਿਲਾਂ ਮੈਂ ਇਹਨੂੰ ਇੱਧਰ ਲੈ ਕੇ ਜਾਵਾਂਗਾ। ਤਾਂ ਇੱਥੇ ਜਦੋਂ ਕੀਤਾ 6 ਗੁਣਾ x ਬਰਾਬਰ 18, ਆ ਜਿਹੜਾ 5 ਹੈ ਇਹਨੂੰ ਉੱਪਰ ਲੈ ਜਾਵਾਂਗੇ, 18 ਗੁਣਾ 5, ਆ 18, ਆ 5 ਉੱਪਰ ਗਿਆ ਤਾਂ 18 ਗੁਣਾ 5 ਬਣ ਗਿਆ। ਆ ਬਟਾ 3 ਜੋ ਹੈ ਉਵੇਂ ਦਾ ਉਵੇਂ ਆ ਗਿਆ, ਆ ਬਟਾ 3 ਉਵੇਂ ਦਾ ਉਵੇਂ ਆ ਗਿਆ। ਹੁਣ ਅਗਲੇ ਸਟੈਪ ਤੇ 6 ਗੁਣਾ x, 6 ਗੁਣਾ x ਬਰਾਬਰ 18 ਗੁਣਾ 5 ਬਟਾ 3। ਤਾਂ ਹੁਣ ਇਸ ਸਟੈਪ ਤੇ ਕੀ ਕਰਨਾ ਹੈ? ਇਸ ਸਟੈਪ ਤੇ ਅਸੀਂ ਇਸ 6 ਨੂੰ ਨੀਚੇ ਲੈ ਕੇ ਆਣਾ ਹੈ। ਅਸੀਂ ਇੱਥੇ Cross multiply ਕਰਾਂਗੇ, ਇਹਨਾਂ ਨੂੰ ਆਪਸ ਵਿੱਚ Cross multiply ਕਰਾਂਗੇ ਹੁਣ, ਕਿਉਂਕਿ ਇਹ ਵਾਲਾ ਸਟੈਪ ਅਸੀਂ ਕੰਪਲੀਟ ਕਰ ਲਿਆ। ਇੱਥੇ 5 ਸੀਗਾ, 5 ਨੂੰ ਅਸੀਂ ਉੱਪਰ ਲੈ ਗਏ ਸੀ। ਤਾਂ ਹੁਣ ਉਹਦਾ ਕੀ ਬਣਿਆ? X ਬਰਾਬਰ ਆ ਮੈਂ ਉਵੇਂ ਲਿਖ ਲਾਂਗਾ 18 ਗੁਣਾ 5, 18 ਗੁਣਾ 5, ਆ ਬਟਾ 3 ਉਵੇਂ ਲਿਖ ਲਿਆ, 18 ਗੁਣਾ 5 ਉਵੇਂ ਲਿਖ ਲਿਆ, ਆ ਬਟਾ ਵੀ 3 ਉਵੇਂ ਲਿਖ ਲਿਆ। ਹੁਣ ਆ 6 ਨੂੰ ਮੈਂ ਥੱਲੇ ਲਿਆਵਾਂਗਾ, 6 ਨੂੰ ਥੱਲੇ ਲਿਆਵਾਂਗਾ। ਤਾਂ ਹੁਣ ਇੱਥੋਂ ਮੈਂ ਕੱਟ ਦਿਆਂਗਾ, 6 ਏਕਮ 6, 6 ਤੀਏ 18, 3 ਏਕਮ 3, 3 ਏਕਮ 3। ਤਾਂ ਸਾਡੇ ਕੋਲ ਕੀ ਬਚ ਗਿਆ? ਕੱਲਾ 5 ਬਚ ਗਿਆ। ਦੇਖੋ, ਪਹਿਲਾਂ ਮੈਂ 6 ਨੂੰ 18 ਨਾਲ ਕੱਟਿਆ, 6 ਏਕਮ 6, 6 ਤੀਏ 18, 3 ਏਕਮ 3 ਕੱਟਿਆ ਗਿਆ। ਹੁਣ ਮੇਰੇ ਕੋਲ ਕੀ ਬਚ ਗਿਆ? 5। ਤਾਂ x ਦੀ ਵੈਲਿਊ ਕਿੰਨੀ ਆ ਗਈ? 5। X ਦੀ ਵੈਲਿਊ ਕਿੰਨੀ ਆ ਗਈ? 5। ਹੁਣ ਮੈਂ ਬੱਚਿਓ ਘੱਟੋ ਘੱਟ 10 ਸਵਾਲ ਦਿਆਂਗਾ, ਉਹ 10 ਸਵਾਲਾਂ ਨੂੰ ਤੁਸੀਂ ਆਪਣੇ ਆਪ ਸੋਲਵ ਕਰਨਾ ਹੈ ਔਰ ਮੈਂ ਉਹਦੀ ਸੋਲਵ ਕਰਕੇ ਵੀਡੀਓ ਵੀ ਪਾਵਾਂਗਾ। ਪਹਿਲਾਂ ਤੁਸੀਂ ਸੋਲਵ ਕਰ ਲਓ, ਆਪਣੇ ਆਪ ਸੋਲਵ ਕਰਨੇ ਆ ਪਾਰਟ 1 ਦੇ ਵਿੱਚ। ਪਾਰਟ 2 ਦੇ ਵਿੱਚ ਮੈਂ ਉਹਨਾਂ ਨੂੰ ਸੋਲਵ ਕਰਕੇ ਵੀਡੀਓ ਸਮਝਾ ਕੇ ਵੀਡੀਓ ਪਾਵਾਂਗਾ। ਤਾਂ ਪਹਿਲਾਂ ਤੁਸੀਂ ਇਹਨਾਂ ਨੂੰ ਆਪਣੇ ਆਪ ਸੋਲਵ ਕਰਨਾ ਹੈ। ਜੇਕਰ ਨਹੀਂ ਸਮਝ ਲੱਗੀ ਤਾਂ ਦੁਬਾਰਾ ਸਮਝਾਵਾਂਗਾ। ਤਾਂ ਬੱਚਿਓ, ਇਹ ਸੰਖਿਆਵਾਂ ਨੋਟ ਕਰ ਲਓ, 2x।